ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਸੁਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਨ ਹਾਰੇ ਰਾਖਿਓ ਬਾਰਿਕ ਸਤਗੁਰ ਤਾਪ ਉਤਾਰਿਆ ਸੂਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਨ ਹਾਰੇ ਰਾਖਿਓ ਬਾਰਿਕ ਸਤਗੁਰ ਤਾਪ ਉਤਾਰਿਆ उभरे सतगुर की की सेवना बिरथी जाई रहाओ सेवनाई में सुख बाहर फुन सुखा प्रभ अपने पे दयाला नानक बिगन ना लागे को मेरा प्रभ होआ किरपाला पाला घर में सुख बाहर फुन सुखा प्रभ अपने पय दयाला नानक बिगन ना लागे को मेरा प्रभ होआ किरपाला वाहे गुरु जी का खालसा ਵਾਹਿ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਏ ਭਾਈ ਜਿਹੜਾ ਵੀ ਮਨੁੱਖ ਗੁਰੂ ਜੀ ਸਰਣ ਆਪਿਆ ਗੁਰੂ ਨੇ ਉਸ ਦਾ ਤਾਪ ਦੁੱਖ ਕਲੇਸ਼ 라 ਦਿੱਤਾ ਰਖਿਆ ਕਰਨ ਦੀ ਸਮਰੱਥਾ ਵਾਲੇ ਗੁਰੂ ਨੇ ਉਸ ਬਾਲਕ ਨੂੰ ਵਿਗਨਾ ਤੋਂ ਬਚਾ ਲਿਆ ਉਸ ਨੇ ਓਹ ਬਚਾਇਆ ਜਿਵੇਂ ਪਿਤਾ ਆਪਣੇ ਪੁੱਤਰ ਦੀ ਰਖਿਆ ਕਰਦਾ ਹੈ ਗੁਰੂ ਦੀ ਸ਼ਰਣ ਪੈ ਕੇ ਜਿਸ ਮਨੁੱਖ ਨੇ ਪਰਮਾਤਮਾ ਦੇ ਚਰਨਾਂ ਦਾ ਦਰਸ਼ਨ ਕਰ ਲਿਆ ਉਸ ਦੇ ਅੰਦਰ ਸੁੱਖ ਖੁਸ਼ੀ ਆਨੰਦ ਅਤੇ ਆਤਮਿਕ ਡੋਲਤਾ ਦੀ ਰੋਹ ਚੱਲ ਪਈ ਹੈ ਭਾਈ ਜਿਸ ਗੁਰੂ ਦੀ ਕੀਤੀ ਹੋਈ ਸੇਵਾ ਖਾਲੀ ਨਹੀਂ ਜਾਂਦੀ ਉਸ ਗੁਰੂ ਦੀ ਸ਼ਰਣ ਜਿਹੜੇ ਮਨੁੱਖ ਪੈਂਦੇ ਹਨ ਉਹ ਆਤਮਿਕ ਜੀਵਨ ਦੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਬਚ ਜਾਂਦੇ ਹਨ ਰਹਾਉ हे भाई जेड़ा मनुख गुरु दी शरण ਪੈਂਦਾ ਹੈ ਉਸ ਦੇ ਹਿਰਦੇ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ ਹੈ ਤੇ ਬਾਹਰ ਦੁਨੀਆ ਨਾਲ ਵਰਤਨ ਵਿਹਾਰ ਕਰਦਿਆਂ ਵੀ ਉਸ ਦੀ ਆਤਮਿਕ ਸੁੱਖ ਮਿਲਿਆ ਰਹਿੰਦਾ ਹੈ ਉਸ ਉੱਤੇ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ हे नानक ਉਸ ਮਨੁੱਖ ਦੀ ਜ਼ਿੰਦਗੀ ਦੇ ਰਸਤੇ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ ਉਸ ਉੱਤੇ ਪਰਮਾਤਮਾ ਕਿਰਪਾਲ ਹੋਇਆ ਰਹਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ